ਚਾਕੇ ਬਿਲਕੁਲ ਬਰਲ ਕਰ ਦੇਣਾ 1.10 ਦਾ ਦਫਤਰ ਹੈਗਾ ਉਸੇ ਗੱਲ ਕਰ ਦਫਤਰ ਕੋਈ ਚੰਗੀ ਤਰ੍ਹਾਂ ਕਰਾਂ ਇਹਦਾ ਕੋਈ ਚੱਕਰ ਨਹੀਂ ਆ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਉਹਨੂੰ ਗੁੱਪਾ ਚਾਕੇ ਬਿਲਕੁਲ ਬਰਲ ਕਰ ਦੇਣਾ ਤੁਮ ਗੁੱਸਾ ਕਰ ਵੀ ਹੁੰਦੀ ਤੁਸੀਂ ਜਿਹੜਾ ਮਰਜ਼ੀ ਕਰਨੋ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਥੋੜੀ ਸਰਕਾਰ ਆ ਜੋ ਮਰਜ਼ੀ ਕਰੋ ਉਹਦੇ ਗੁੱਸਾ ਕਰਦੇ ਆਂ ਠੀਕ ਆ ਉਦੋਂ ਇਨੇ ਹਾਂਏ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਅੱਪਾ ਖਾਲਾ ਪੁੱਤ ਦਾ ਪਾ ਪੁੱਤ ਬਣਾ ਬੋਦੀ ਕਰਦਾ ਫਿਰ ਕਿਰੋਂ ਉਹਦੇ ਸਮਾਜਿਕ ਗਾਲਾਂ ਕੱਢਦੇ ਜਾਂਦਾ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੋਊ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਭੈਣ ਕਰ ਲੋ ਯਾਰ ਹੋਰ ਦੱਸ ਅਮਰਾਲਾ ਮਹਾ ਕੌਣ ਜੋਦਾ ਬੋਲਣਾ ਜੋਦਾ ਮਹਰਾਜ ਵਾਲਾ ਹਾਂ ਭਾਈ ਉਹਦੇ ਕਿਵੇਂ ਹੈ ਠੀਕ ਹੈ ਮੇਰੀ ਗੱਲ ਸੁਣ ਮੈਨੂੰ ਮੈਂਨ ਨੂੰ ਰਾਜੂ ਜੱਠੇ ਨੇ ਫੋਨ ਅੱਛਾ ਮੇਰਾ ਫੋਨ ਪੈ ਚਾਰਜ ਲੱਗਾ ਮੁੜ ਕੇ ਮਰਾਜੂ ਜੱਠੇ ਨੂੰ ਦੁਬਾਰੇ ਫੋਨ ਲਾ ਲਿਆ ਹਾਂ ਮੈਂ ਕਹ ਤੂੰ ਦੱਲੇ ਦੁੱਲੇ ਲੇਖੀ ਆ ਨਾ ਮਾਕੇ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਡੀ ਬਾਜ਼ ਨਹੀਂ ਤੁਸੀਂ ਮੈਂ ਕਿਹਾ ਵੀਡੀਓ ਪਾਤੀ ਜਾ ਕੇ ਇਹ ਅਜਾ ਤੇ ਪੌਣਾ ਦੱਲਾ ਦੇ ਇੱਕ ਜਿਹਨੇ ਮਹ ਪਾਈ ਆ ਉਹ ਦੱਲਾ ਮ ਹਣਾ ਤੇ ਮੈਂ ਕਮੈਂਟ ਕੀਤਾ ਤੇ ਪਹਿਲਾਂ ਤੁਹਾਨੂੰ ਪਤਾ ਐਮਐਲਏ ਦੀ ਬਾਜ਼ ਆ ਗਈ ਤੁਸੀਂ ਪੋਸਟਿਕਾਂ ਤੋਂ ਬਿਨੇ ਜਾ ਕੇ ਵੀਡੀਓ ਪਾਤੀ ਯਾਰ ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਆਂ ਅਸੀਂ ਹੂੰ ਉਹਨੂੰ ਕੌਣ ਲਾਇਆ ਉਹਨੂੰ ਇੱਥੇ ਢੇ ਲਾਇਆ ਸੀ ਕਿ ਛੋਟੀ ਐ ਇਹ ਸਾਡੇ ਐਮਐਲਏ ਦਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਕੋਲ ਐਮਐਲਏ ਨੂੰ ਲਾਵਾਂਗੇ ਵੀਰੇ ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਵੀ ਤੁਹਾਡੇ ਨਾਲ ਗੱਲ ਕਰਨੀ ਹੈ ਜੇ ਤੁਸੀਂ ਗੱਲ ਕਰਨੀ ਹੈ ਸਾਡਾ ਦਫ਼ਤਰ ਹੈਗਾ ਉੱਥੇ ਆ ਕੇ ਗੱਲ ਕਰ ਲਓ ਦਫ਼ਤਰ ਦਾ ਕੋਈ ਚੰਗੀ ਤਰ੍ਹਾਂ ਕਰਾਂ ਤੇਰਾ ਕੋਈ ਚੱਕਰ ਨਹੀਂ ਆ ਤਾਂ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਤੂੰ ਦਿਨ ਨੂੰ ਤੂੰ ਪਾ ਕੇ ਚੱਕ ਕੇ ਬੜਗੋ ਬੈਲ ਕਰ ਦੇਣਾ ਤੂੰ ਤੂੰ ਪੁਸ਼ਟੀ ਕਰ ਸਕਦਾ ਪਹਿਲਾਂ ਮੈਂ ਪਾ ਰਿਕਾਰਡ ਕਰ ਲਾ ਯਾਰ ਇਹ ਮੇਰੇ ਸੈਂਡਰੀ ਹੋਣ ਕੀਤਾ ਪਰ ਜਿਹੜੀ ਤੂੰ ਲੈਂਗੁਏਜ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ ਅਸੀਂ ਭਾਵੇਂ ਲੱਖ ਵੋਟਰ ਜੁੜਿਆ ਮੋਦ ਬੰਦੇ ਨਾਲ ਯਾਰ ਅਸੀਂ ਭਾਵੇਂ ਹੱਟ ਹਲਕੀ ਵੀ ਕੰਮ ਕੀ ਕਰਦਾ ਬੰਦਾ ਉਹ ਪਹਿਨਾ ਇਥੇ ਜਿਹੜੇ ਬੰਦੇ ਪਰਚ ਰਚਦੇ ਮਾਮਾ ਦੇ ਪੁੱਤ ਮਰਵਾਤੇ ਮੇਰੇ ਸਾਡੇ ਦੋਨੋਂ ਨਾਲ ਹੈ ਸਾਡੀ ਸਰਕਾਰ ਆ ਸਾਡੇ ਤੇ ਕੇਸ ਕਰਦੇ ਹੋ ਤੁਹਾਨੂੰ ਲੱਗਦਾ ਤਾਂ ਕੇਸ ਕਰਦੇ ਹੋਦਰ ਤੇ ਕੋਈ ਨਹੀਂ ਸਭ ਕੁਝ ਕਰਾਂ ਕੋਈ ਗੱਲ ਨਹੀਂ ਤੁਸੀਂ ਕਰ ਲਓ ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ ਕਾਰਵਾਈ ਕਰੀਦੀ ਹੁੰਦੀ ਹੈ ਆ ਕਾਰਵਾਈ ਕਰੀ ਹੁੰਦਾ ਕਾਰ ਬੰਦੂ ਬੰਦ ਕਰ ਤੈਨੂੰ ਦੱਸਾਂ ਕਾਰਵਾਈ ਹੁੰਦੀ ਕਿ ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਥੋੜੀ ਸਰਕਾਰ ਆ ਜੋ ਮਰਜ਼ੀ ਕਰੋ ਕੋਈ ਨਹੀਂ ਕੋਈ ਨਹੀਂ ਧਮਕੀ ਨਹੀਂ ਦੇਣੀ ਕਾਰਵਾਈ ਕਰੋ ਮੈਨੂੰ ਕੌਣ ਤਾਂ ਜਿਹੜਾ ਮਰਜ਼ੀ ਮਰਜ਼ੀ ਬੰਦਾ ਲੈ ਕੇ ਬੈਠਾ ਕੌਣ ਸੱਚਾ ਔਰ ਵੀਰੇ ਮੈਂ ਡੋਨਟ ਲੋਵਡ ਨਹੀਂ ਮੈਂ ਮੈਂ ਵੀਰੇ ਨਾ ਤਾਂ ਤੇਰੀ ਵਰਗੀ ਲੈਂਗੁਏਜ ਵਰਤਨੀ ਆ ਨਾ ਮੈਂ ਕਿਸੇ ਨੂੰ ਕਾਨਫਰੈਂਸ ਚ ਲੈਣਾ ਠੀਕ ਹੈ ਉਹ ਤਾਂ ਮੈਨੂੰ ਤੇਰੇ ਨਾਲ ਵੱਧ ਜ਼ਰੂਰੀ ਫੋਨ ਆਇਆ ਚੋ ਤਾਂ ਸੁਣਿਆ ਸੀ ਉਹ ਯਾਰ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ ਪਰ ਐਡਾ ਮਾਦਾ ਕਟਿਆ ਪੱਤਰਕਾਰ ਤੇਰਾਗਾ ਪਹਿਲੀ ਵਾਰ ਦੇਖਿਆ ਮੇਰੇ ਬਾਰੇ ਮੇਰੇ ਬਾਰੇ ਲਿਖਦੇ ਬਾਈ ਤੈਨੂੰ ਰੋਕਿਆ ਕਿਨੇ ਮੇਰੇ ਤੇ ਕੇਸ ਕਰਦੇ ਹੋ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ ਸਾਨੂੰ ਖਾਣ-ਪੀਣ ਖਾਣੇ ਆਉਂਦੇ ਆ ਵੀ ਯਹੀ ਤਾਂ ਪਾ ਗਿਆ ਵਰਤ ਰਹੇ ਆ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ ਜੇ ਤੂੰ ਅੱਜ ਜੇ ਬਾਤਿਸ ਸਾੜਾ ਜੇਦੋ ਹੇ ਕੋਲ ਕੀਤਾ ਤਾਂ ਤਾ ਆਦ ਨੂੰ ਕਹਿ ਰਹੇ ਆ ਤੂੰ ਕਰ ਦੇ ਕੰਮ ਕਰਦਾ ਕੇਸ ਕਰਦੇ ਹੋ ਔਲਾ ਕੇਸ ਕਰਦਾ ਸਾੜਾ ਕੇਸਾਂ ਦੇ ਕਿ ਬੋਬਾ ਕਿੰਨੇ ਪਰਦਾ ਹੁੰਦਾ ਤੇਰਾ ਗੁੱਸਾ ਕੋਈ ਨਹੀਂ ਤੇਰੀ ਜਿੰਦਗੀ ਸੁਣਾਉਣ ਤਾਂ ਆ ਕੀ ਕਰ ਸਕਦੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲੋ ਕੋਈ ਨਹੀਂ ਕੋਈ ਨਹੀਂ ਕੁੱਟਣ ਮਾਰ ਤੈਨੂੰ ਕੁੱਟ ਕੇ ਹੀ ਲੈਣਾ ਫਿਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ ਧੰਨਵਾਦ ਤੁਹਾਡਾ ਭੈਣ ਸਾੜਾ ਕੋਤਾ ਤੂੰ ਭੈਣ ਪਾਈ ਤੂੰ ਪਹਿਲਾਂ ਪੋਸਟੀ ਕਰਦਾ ਫਿਰ ਮੈਂ ਤਾਂ ਇੱਕ ਤਾਂ ਪਰਮਿਸ਼ਨ ਨਹੀਂ ਲਈ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਪਰਮਿਸ਼ਨ ਨਹੀਂ ਲਈ ਤਾਂ ਇੱਥੋਂ ਇਹਨੂੰ ਲੈਦਾ ਕੌਣ ਐਥੇ ਤੂੰ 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 ਕਿਤੇ ਪ੍ਰਿੰਸੀਪਲ ਦਿੱਤੀ ਮਾਨੂੰ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਮੈਂ ਤੂੰ ਕਿਤੇ ਲੈਤੀ ਪਰਮਿਸ਼ਨ ਬਸ ਮੈਂ ਲੈਤੀ ਮੇਰੇ ਤੇ ਕੇਸ ਕਰ ਦਿਓ ਯਾਰ ਸਾਲਾ ਕੇਸ ਕਰ ਦਊਗਾ ਤੂੰ ਗੰਦ ਬੰਦਾ ਸਾਲਾ ਆ ਗੰਦ ਹੋਰ ਹੋਰ ਗੱਡ ਲਾ ਵੀਰੇ ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੋਸਟ ਵੀ ਕਰ ਰਿਹਾ ਉਸਾ ਦਾ ਉਹ ਵੀ ਐਂ ਬੋਲਦਾ ਹੋਵੇ ਹਾਂ ਆਏ ਜਦੋਂ ਕੋਈ ਬੰਦਾ ਸਮਰਥਕ ਹੀ ਆਏ ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋ ਨਾ ਨਾ ਜੇਕਰ ਲੀਡਰ ਐ ਹੁੰਦਾ ਤਿੰਨ ਸਾਲਾਂ ਚ ਹਨਾ ਸਾਡੇ ਹਲਕੇ ਚ ਆ ਕੇ ਦੇਣਾ ਕਿਸੇ ਬੰਦੇ ਨੇ ਜਾਇ ਕਿਸੇ ਨੇ ਕੀਤਾ ਮੇਰੀ ਮੇਰੀ ਗੱਲ ਸੁਣਨਾ ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ ਭਾਸ਼ਾ ਕਹਦੇ ਜਦੋਂ ਤੁਸੀਂ ਕਹਿੰਦੇ ਚਾਗਦਾ ਕਿ ਤਿੰਨ ਦਿਨਾਂ ਵਾਲੇ ਬਿੜਕੋ ਪਾਉਣੇ ਬੰਦੇ ਨੇ ਚਾਗਦਾ ਕਿ ਕੀ ਜਿਵੇਂ ਬਾਜਾਂ ਬਣਾ ਬਣਾ ਪਾਈ ਜਨ ਮੈਨੂੰ ਤੇਰਾ ਆਪਣਾ ਕੱਕਾ ਨੂੰ ਮੇਰੀ ਬਾਤ ਬਣਾ ਕੇ ਹੋਰ ਪਾ ਦੇ ਤੇਰਾ ਵੀ ਬਤਾ ਬੰਦਾ ਵੀਰੇ ਤੁਸੀਂ ਬਾਲ ਦੂਹ ਮੈਂ ਮਾਰ ਦੇਦਾ ਮੈਂ ਤੇਰਾ ਡੰਡਾ ਕੀ ਪਤਾ ਮੈਂ ਕੀ ਮੈ ਕਾਨੂੰਨ ਤੋਂ ਉਪਰ ਆ ਮੇਰੇ ਤੇ ਕੇਸ ਕਰ ਦਿਓ ਕੇਸ ਕਰ ਕੇਸ ਤੇ ਤੇਰੇ ਦੇ ਕੇਸ ਕੋਈ ਨਹੀਂ ਕਰਾਇਆ ਤੂੰ ਬੰਦਾ ਸਾਲਾ ਤੇ ਕੇਸ ਕਰਦੇ ਹੋ ਵੀਰੇ ਮੈਂ ਤਾਂ ਪਾਈ ਐ ਮੈਂ ਤਾਂ ਹੋਰ ਆਈ ਮੈਂ ਉਹ ਵੀ ਪਾਉਂਗਾ ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ ਮੈਂ ਰਾਜਵੀਰ ਨੇ ਮੈਨੂੰ ਫੋਨ ਆ ਮੇਰਾ ਫੋਨ ਚਾਲ ਕੇ ਮੜ ਕੇ ਮੈਨੂੰ ਫੋਨ ਲਾ ਲਿਆ ਮੈਨੂੰ ਕਹਿੰਦਾ ਮੈਂ ਤਾਂ ਬਿਰਗੋ ਕਹਿੰਦਾ ਮਿਰਦਮ ਮੈਂ ਤਾਂ ਬਿਰਗੋ ਭੇਜੀ ਦੇਖ ਜੀ ਕਿਸ ਨੂੰ ਉਹਨੇ ਕਹਿੰਦਾ ਮੈਂ ਲੋਕ ਰਾਜਾ ਮੈਂ ਫੋਨ ਲਾ ਦੋਦੇ ਤੇ ਅੱਛਾ ਮੈਂ ਉਹਨੂੰ ਹੁਣ ਸੁਣ ਲਓ ਮੇਰੀ ਗੱਲ ਸੁਣ ਲਓ ਇਹ ਸੁਣ ਸਕਦੇ ਆ ਹਾਂ ਹਾਂ ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਹੈ ਬਾਈ ਇਹ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ ਰਾਜੂ ਤੇਰੇ ਕੋ ਮੰਨਿਆਗਾ ਹਾਂ ਹੁਣ ਇਹ ਵੀ ਸੁਣਨਾ ਰਾਜੂ ਨੇ ਮੰਨ ਇਹ ਗੱਲ ਕਿ ਮੈਂ ਕਹਿੰਦਾ ਨੰਬਰ ਕੋ ਨਹੀਂ ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ ਨੀ ਉਹ ਆ ਬਕਵਾਸ ਕਹਦੇ ਨੇ ਉਹ ਕਰਨ ਲੱਗ ਗਿਆ ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਹੇ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿੱਥੇ ਸਪੀਕਰ ਬਾਰੇ ਬਕਵਾਸ ਮੈਂ ਗੁੱਸਿਆ ਰਾਜੂ ਨੇ ਮੈਨੂੰ ਫੋਨ ਲਾਇਆ ਮੈਂ ਮੜ ਕੇ ਮਾਰਜੂ ਨੂੰ ਮੇਰੇ ਕੋਲੇ ਫੋਨ ਕੀਤੇ ਪਹਿਲਾਂ ਪਹਿਲਾਂ ਜਦੋਂ ਮੇਰੀ ਗੱਲ ਸੁਣ ਲੈ ਮੇਰੀ ਗੱਲ ਸੁਣ ਲੈ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਭੈਣ ਨਾਲ ਹੋ ਯਾਰ ਹੋਰ ਦੱਸ ਜਦ ਤੂੰ ਤਾਂ ਜਾ ਉਹ ਜਾ ਤੇਰਾ ਤਾਂ ਭਾਈ ਜਿਵੇਂ ਜਾ ਹੁਣ ਸੰਸਕਾਰ ਕਰ ਤੇ ਮਾਰ ਦੇ ਉਹਨੇ ਤੂੰ ਕਹਿੰਦਾ ਤੇਰੇ ਮਾਂ ਕੋਲੇ ਸੰਸਕਾਰ ਦਿੱਤੇ ਆ ਉਹੀ ਕਰਨਾ ਦੱਸਿਆ ਰਾਜੂ ਦਾ ਕਹਿੰਦਾ ਮੈਂ ਲੋਕ ਪਾਰਟੀ ਨੂੰ ਫੋਨ ਲਾ ਕੇ ਪੁੱਛਿਆ ਕਿ ਤੈਨੂੰ ਬਿੜਗੋ ਭੇਜੀ ਕਿਨੇ ਆ ਕੋਈ ਆ ਭਾਈ ਰਾਜੂ ਮੈਂ ਕਹਿੰਦਾ ਸੋਹਣਾ ਮੇਰੀ ਘਰ ਤੋਂ